ਪਤਾ ਨਹੀਂ ਉਹ ਸੈਰਸ ਨੇ ਮੈਨੂੰ ਲੱਗਦਾ ਇਕੱਲੇ ਨੇ ਚੱਲ ਜਾਣਾ। ਉਹ ਤੇ ਆਪਣਾ ਕੰਮ ਬਣਾਈ ਜਾਂਦਾ ਵਾ, ਏਜੰਟਾਂ ਨੂੰ ਮਿਲ ਆਇਆ। ਆਹ ਇੱਕ ਮੇਰੇ ਘਰ ਦੇ ਆ, ਪਤਾ ਨਹੀਂ ਕੀ ਕਰਨਾ ਇਹਨਾਂ ਨੇ। ਮਾਤਾ, ਉਧਰ ਆ।
ਵੇ ਹੁਣ ਕੀ ਹੋ ਗਿਆ ਵਾ?
ਉਹ ਮਾਤਾ, ਹੋਣਾ ਹਣਾ ਕੀ ਆ?
ਕਿੱਦਾਂ ਸੜਿਆ ਜਿਹਾ ਮੂੰਹ ਬਣਾ ਕੇ ਬੈਠਾ ਵਾ, ਕੀ ਗੱਲ ਵਾ ਹੁਣ?
ਉਹ ਸੈਰਸ ਨੇ ਚੱਲ ਜਾਣਾ ਈ ਓ। ਤੇ ਜੇ ਸੈਰਸ ਜਹਾਜ਼ਾਂ ਇਕੱਲਾ ਚੜ ਗਿਆ ਨਾ ਜਹਾਜ਼ ਤੇ, ਤੇ ਮੈਨੂੰ ਨਹੀਂ ਉਹ ਪਤਾ ਫਿਰ।
ਆਹੋ। ਹਾਂ। ਇੱਕ ਤਾਂ ਜਿਹੜਾ ਸੈਰਸ ਵਾ ਨਾ, ਇੱਕ ਤਰ੍ਹਾਂ ਦਾ ਇਹਦੀਆਂ ਦੌੜਾਂ ਕਢਾਵਾਂ ਮੈਂ।
ਮਾਤਾ, ਉਹ ਵਿਚਾਰੇ ਨੇ ਕੁਛ ਮੇਰੇ ਕੋਲ ਲੈਣਾ? ਦੱਸ ਮੈਨੂੰ, ਭਲਾ ਹੀ ਸੋਚਦਾ ਮੇਰਾ।
ਤੈਨੂੰ ਪੁੱਟਦਾ ਰਹਿੰਦਾ ਦਿਨ ਰਾਤ ਉਹ। ਸਾਡੇ ਨਹੀਂ ਹੈਗੇ ਹਾਲਾਤ, ਆਪ ਤੇ ਪਟਵਾਰੀਆਂ ਦਾ ਮੁੰਡਾ ਵਾ, ਚੱਲ ਜੇ ਜਿੱਥੇ ਜਾਣਾ ਉਹਨੇ।
ਉਹ ਮਾਤਾ, ਮੇਰੀ ਗੱਲ ਸੁਣ, ਪਟਵਾਰੀ ਉਹਦਾ ਪਿਛਲਾ ਖਣਵਾਦਾ ਵੱਜਦਾ ਰਿਹਾ ਵਾ, ਗਾੜੀ ਕਿੱਥੇ ਪਟਵਾਰੀ ਰਹਿ ਗਿਆ ਉਹ?
ਤੇਰੇ ਕਾਹਨੂੰ ਪੇਸ਼ ਪਿਆ ਵਾ? ਹੁਣ ਕੀ ਕਰਨ ਚਾਹੁੰਦਾ ਵਾ ਤੂੰ, ਇਹ ਦੱਸ ਮੈਨੂੰ।
ਹਾਂ, ਪਟਵਾਰੀਆਂ ਦਾ ਵੱਜਦਾ ਵਾ, ਕੁਛ ਨਹੀਂ ਹੈਗਾ ਪਟਵਾਰੀ ਪਟੂਰੀ, ਪਿੱਛੇ ਲੰਘੇ ਜਿਹੜੇ ਲੰਘੇ ਆ। ਹੂੰ।
ਨਹੀਂ ਤੇ ਤੂੰ ਕੀ ਚਾਹੁੰਦਾ ਵਾ?
ਮੈਂ ਸਿੱਧੀ ਗੱਲ ਚਾਹੁੰਦਾ ਕਿ ਤੂੰ ਮਾਮੇ ਵੱਲ ਜਾਣਾ ਜਾਂ ਨਹੀਂ ਜਾਣਾ, ਮਾਮਾ ਆਇਆ ਕਿ ਨਹੀਂ, ਪਹਿਲਾਂ ਇਹ ਦੱਸ।
ਵੇ ਮੈਨੂੰ ਕਿਹੜਾ ਫੋਨ ਕਰਦਾ ਵਾ, ਕਿਸੇ ਨੇ ਦੱਸਿਆ ਸੀ ਮੈਨੂੰ।
ਮੇਰੀ ਗੱਲ ਸੁਣ, ਮੈਂ ਸੈਰਸ ਕੋਲ ਇਹ 2 ਦਿਨ, ਤੂੰ ਮੇਰੇ ਵੱਲੋਂ ਨਾਨਕੇ ਅੱਜ ਹੋਇਆ, ਮੇਰੇ ਵੱਲੋਂ ਹੋਇਆ ਕੱਲ, ਠੀਕ ਆ? ਮਾਮੇ ਕੋ ਹੋ ਗਿਆ, ਜੇ ਆਇਆ ਤਾਂ ਵੀ ਠੀਕ ਆ, ਨਹੀਂ ਆਇਆ ਤੇ ਆਪਾਂ ਏਜੰਟ ਨੂੰ ਲਵਾਈਏ ਫਾਈਲ ਤੇ ਚੱਲੀਏ ਬਾਹਰ।
ਚੱਲ ਮੇਰੀ ਗੱਲ ਸੁਣ, ਹੌਸਲਾ ਰੱਖ, ਮੈਂ ਜਾਨੀ ਆ।
ਹੂੰ। ਹੌਸਲਾ ਹੈ ਨਹੀਂ ਹੁਣ।
ਚੱਲ ਕੋਈ ਨਹੀਂ, ਇਦਾਂ ਨਹੀਂ ਕਰੀਦਾ ਹੁੰਦਾ।
ਮੈਂ ਤੈਨੂੰ ਇੱਕ ਗੱਲ ਦੱਸਤੀ ਓ, ਜੇ ਸੈਰਸ ਜਹਾਜ਼ੇ ਇਕੱਲਾ ਬਹਿ ਗਿਆ ਤੇ ਮੈਂ ਇੱਥੇ ਬਹਿਣਾ ਹੀ ਭੁੱਖ ਹੜਤਾਲ ਤੇ।
ਲੈ, ਹੱਦ ਹੋਈ ਤੇਰੇ ਵਾਲੀ।
ਸਿੱਧੀ ਗੱਲ ਹੀ ਓ, ਮੈਨੂੰ ਨਹੀਂ ਪਤਾ।
ਵੇ ਚੱਲ ਕੋਈ ਨਹੀਂ, ਜਾਨੀ ਆ ਸਵੇਰੇ ਤੇਰੇ ਮਾਮੇ ਵੱਲ ਮੈਂ, ਠੀਕ ਵਾ ਨਾ?
ਆਹੋ, ਭਾਵੇਂ ਮਾਮਾ ਆਇਆ ਭਾਵੇਂ ਨਹੀਂ ਆਇਆ, ਮੈਨੂੰ ਨਹੀਂ ਪਤਾ। ਤੂੰ ਜਾ ਇੱਕ ਵਾਰੀ ਆਪਣਾ ਸ਼ੱਕ ਕੱਢਿਆ ਜਾਵੇ ਜਾ। ਬਾਪੂ ਨੂੰ ਵੀ ਲੈ ਜੀ ਨਾਲ।
ਚੱਲ ਕੋਈ ਨਹੀਂ, ਚੱਲ ਸਵੇਰੇ ਜਾਵਾਂਗੇ ਫਿਰ, ਹੁਣ ਤੇ ਰਾਤ ਪੈ ਗਈ ਆ।
ਆਹੋ, ਕੱਲੀ ਨਾ ਜਾਵੀਂ, ਬਾਪੂ ਨੂੰ ਨਾਲ ਖੜੀ।
ਤੇ ਤੂੰ ਵੀ ਚੱਲ ਜਾ ਨਾਲ।
ਮੈਂ ਨਹੀਂ ਜਾਣਾ, ਮੈਂ ਤੇ ਜਾਊਂ ਹੁਣ ਗੱਡੀ 'ਚ ਨਾਨਕੇ।
ਆਹੋ। ਬੱਲੇ ਤੇਰੇ, ਕਿੱਡੇ ਕਿੱਡੇ ਵੱਡੇ ਖਾਬ ਵੇਂਦਾ ਵਾ, ਸਾਨੂੰ ਕੜਾਹੇ ਚ ਪਾਇਆ ਵਾ ਤੂੰ।
ਇਦਾਂ ਹੀ ਆ। ਮਾਤਾ, ਆ ਜੋੜੇ ਤੇਰੇ ਗਾੜੀ ਹੱਥ।
ਵੇ ਕਾਹਨੂੰ ਹੱਥ ਜੋੜਦਾ ਵਾ?
ਬਣਾ ਦੇ ਗੱਲ ਮੇਰੀ, ਬਣਾ ਦੇ ਗੱਲ, ਮੈਂ ਸਤਿਆ ਪਿਆ ਹੀ ਹੁਣ।
ਚੱਲ ਕੋਈ ਨਹੀਂ, ਮੈਂ ਜਾਨੀ ਆ ਸਵੇਰੇ, ਫਿਕਰ ਨਾ ਕਰ, ਮੂੰਹ ਨਾ ਵਟਿਆ ਕਰ ਏਦਾਂ।
ਦੋਵੇਂ ਜੀ ਜਾਇਓ ਹੁਣ।
ਚੱਲ ਤੇ ਲੈ ਜੂ ਤੇਰੇ ਪਿਓ ਨੂੰ ਵੀ ਨਾਲ।
ਆਹ, ਚੱਲ ਠੀਕ ਆ ਫਿਰ।
ਕੋਈ ਨਹੀਂ। ਹਾਂ, ਮੈਨੂੰ ਲੱਗਦਾ ਸਿਰ ਤੋਂ ਪਾਣੀ ਲੰਘ ਗਿਆ, ਹੁਣ ਕੁਛ ਨਾ ਕੁਛ ਕਰਨਾ ਹੀ ਪੈਣਾ ਵਾ। ਕਿੱਦਾਂ ਮੂੰਹ ਵਟਿਆ ਵਾ, ਇੱਕ ਉਹੋ ਜਿਹਾ ਸੈਰਸ ਆ ਜਾਂਦਾ ਵਾ, ਮੈਂ ਤੇ ਚੱਲ ਚੱਲਿਆ ਵਾਂ, ਮੇਰੀ ਤਿਆਰੀ ਹੋ ਗਈ ਆ। ਦੱਸ ਜੇ ਤੂੰ ਜਾਣਾ ਵਾ ਤੇ ਜਾ ਦਫਾ ਹੋ, ਇਹਦੇ ਕਾਹਨੂੰ ਪੇਸ਼ ਪਿਆ ਵਾ? ਪਰ ਹੁਣ ਨਾ ਇਹਨੇ ਨੀਗਾ ਹਟਣਾ, ਹੁਣ ਸਾਨੂੰ ਅੱਕ ਚੱਬਣਾ ਹੀ ਪੈਣਾ ਵਾ। ਏਦਾਂ ਕਰਦੀ ਆ, ਸਵੇਰੇ ਜਾਂਦੇ ਆ ਦੋਵੇਂ ਜੀ ਉੱਥੇ ਤੇ ਉਹਦੇ ਨਾਲ ਗੱਲ ਕਰਕੇ ਆਉਨੇ ਆ। ਉਹਨੇ ਕਿਹੜਾ ਫੋਨ ਕੀਤਾ ਵਾ, ਉਹਨੂੰ ਵੀ ਇਸ ਗੱਲ ਦਾ ਪਤਾ ਵਾ ਵੀ ਗਰੀਬ ਹੈਗੀ ਮੇਰੀ ਭੈਣ, ਇਹਨੇ ਕੁਛ ਨਾ ਕੁਛ ਮੰਗਣਾ ਹੀ ਆ। ਚੱਲ ਕੋਈ ਨਹੀਂ, ਲੋੜ ਤੇ ਸਾਨੂੰ ਆ, ਅਸੀਂ ਚੱਲ ਜਾਂਗੇ, ਫਿਰ ਕੀ ਹੋ ਗਿਆ। ਚੱਲ ਇਦਾਂ ਕਰਦੀ ਆ, ਜਾ ਕੇ ਹੋਈ ਆਉਣੀ ਵੀਰ ਵੱਲ। ਮੁੰਡੇ ਨੇ ਤਾਂ ਹੁਣ ਜਿੱਦ ਹੀ ਫੜ ਲਈ ਆ ਵੀ ਮੈਂ ਜਾਣਾ ਹੀ ਬਾਹਰ ਵਾ, ਤੇ ਜੇ ਹੁਣ ਅਸੀਂ ਵੀ ਨਾ ਇਹਦੀ ਸੁਣੀ ਤੇ ਫਿਰ ਕਿਤੇ ਮੂੰਹ ਚੁੱਕ ਲੂਗਾ ਤੇ ਆਪਾਂ ਕੀ ਕਰਾਂਗੇ? ਚੱਲ ਕੋਈ ਗੱਲ ਨਹੀਂ, ਲੋਕਾਂ ਦੇ ਨਿਆਣੇ ਵੀ ਤੇ ਜਾਣ ਹੀ ਡੇ ਆ ਬਾਹਰ। ਚੱਲ ਮਾਲਕ ਰਾਖਾ ਬੱਚਿਆਂ ਦਾ, ਆਪੇ ਹੱਥ ਦੇ ਕੇ ਉਹੀ ਰੱਖੂਗਾ। ਹੁਣ ਜਿੱਦ ਤੇ ਪੂਰੀ ਮੈਨੂੰ ਕਰਨੀ ਪੈਣੀ ਇਹਦੀ। ਚੱਲ ਟਾਈਮ ਨਾਲ ਜਾਊਂਗੀ ਤੇ ਟਾਈਮ ਨਾਲ ਆ ਜਾਊਂਗੀ।
ਹਾਏ ਹਾਏ, ਫੇਰ ਤੁਰੀ ਆਉਣ ਡਈ ਆ। ਦੱਸ, ਨਾ ਦੱਸਿਆ ਨਾ ਪੁੱਛਿਆ, ਬੰਦਾ ਫੋਨ ਕਰਕੇ ਹੀ ਆ ਜਾਂਦਾ ਵਾ। ਅੱਜ ਤੇ ਇਹ ਵੀ ਘਰ ਵਾ। ਹੁਣ ਮੈਂ ਝੂਠ ਵੀ ਕਿੱਦਾਂ ਇਹਨੂੰ ਬੋਲੂੰਗੀ ਵੀ ਹੈ ਨੀ ਗੇ ਘਰ। ਇਹਨੂੰ ਕਿਤੇ ਪਿਸਕ ਲੱਗ ਗਈ ਹੋਣੀ ਆ ਵੀ ਆਏ ਆ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ, ਮੈਂ ਲੈ ਕੇ ਕਿਤੇ ਸ਼ਹਿਰ ਸ਼ੂਰ ਹੀ ਚਲ ਜਾਂਦੀ। ਹੁਣ ਤੇ ਸਿਰ ਤੇ ਹੀ ਆ ਗਈ ਆ। ਮੈਂ ਇਹਨਾਂ ਨੂੰ ਗਾਂਹ ਪਛਾਂ ਵੀ ਨਹੀਂ ਕਰਨ ਜੋਗੀ ਵੀ ਆਈ ਆ। ਇਹਨਾਂ ਦਾ ਤੇ ਦਿਲ ਇਦਾਂ ਦਾ ਵਾ, ਝੱਟ ਹੀ ਇਹਨਾਂ ਨੇ ਪਿਘਲ ਜਾਣਾ ਵਾ ਵੀ ਕੋਈ ਗੱਲ ਨਹੀਂ, ਭੈਣ ਆਈ ਆ ਤੇ ਇਹਦੀ ਹੈਲਪ ਅਸੀਂ ਕਰਨੀ ਆ। ਕੀ ਕਰਾਂ ਹੁਣ? ਵੇਖ ਕਿੱਦਾਂ ਭੱਜੀ ਆਉਣ ਡਈ ਕਿਤੇ। ਇਹਨੂੰ ਗਰਮੀ ਦਾ ਨਹੀਂ ਵੀ ਗਰਮੀ ਆ ਤਾਂ ਹੌਸਲੇ ਨਾਲ ਠੰਡੇ ਹੋਏ ਆ ਜਾਊਂਗੀ। ਹੱਦ ਹੀ ਹੋ ਗਈ ਇਹਦੇ ਵਾਲੀ ਤੇ। ਆਈ ਤੇ ਫੇਰ ਕੁਛ ਮੰਗਣੀ ਹੋਣੀ ਆ ਵੀ ਲੈ ਆਉਣੀ ਆ ਜਾ ਕੇ, ਆਇਆ ਵਾ ਭਰਾ। ਕੋਈ ਗੱਲ ਨਹੀਂ ਆ, ਵੇਖੀ ਜਾਊਗੀ ਜੋ ਹੋਊਗਾ। ਦੇਣ ਤੇ ਮੈਂ ਵੀ ਨਹੀਂ ਕੋਈ ਦਿੰਦੀ।
ਹਾਏ ਹਾਏ, ਘਰ ਤੇ ਕੋਈ ਵੀ ਨਹੀਂ ਲੱਭਣ ਡਿਆ ਤੇ ਕਹਿੰਦੇ ਸੀ ਵੀਰ ਆਇਆ ਵਾ। ਜੇ ਵੀਰ ਆਇਆ ਹੁੰਦਾ ਤੇ ਸਾਹਮਣੇ ਹੋਣਾ ਸੀ ਉਹਨੇ। ਵੀਰ, ਭਾਬੀ।
ਹਾਏ ਹਾਏ, ਅੰਦਰ ਹੀ ਆ ਗਈ ਉਹ ਬਲਾ ਹੁਣ। ਮਿਲਾ ਤਾਂ ਸਹੀ, ਆਵਾਜ਼ਾਂ ਡਈ ਮਾਰਨ।
ਕਿੱਥੇ ਚਲ ਗਏ ਸਾਰੇ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ ਜੇ?
ਹਾਂ, ਠੀਕ ਠਾਕ, ਵਧੀਆ। ਆ ਜਾਓ, ਬਹਿ ਜਾਓ, ਬਹਿ ਜਾਓ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ ਆ।
ਨਹੀਂ ਨਹੀਂ, ਮੈਂ ਪਾਣੀ ਨਹੀਂਗਾ ਪੀਣਾ।
ਕੋਈ ਨਹੀਂ, ਮੈਂ ਲਿਆਉਂਦੀ। ਗਰਮੀ ਕਿੱਦਾਂ ਵਾ?
ਹਾਏ ਹਾਏ, ਵੀਰ ਕਿੱਥੇ ਆ? ਵੀਰ ਤੇ ਕਿਤੇ ਦਿਖਦਾ ਹੀ ਨਹੀਂਗਾ, ਕਿਤੇ ਗਿਆ ਤੇ ਨਹੀਂਗਾ? ਹੁਣ ਮੈਂ ਇੰਨੀ ਦੁਪਹਿਰੇ ਤੁਰ ਕੇ ਆਈ ਆ ਤੇ ਜੇ ਮੈਨੂੰ ਫੇਰ ਨਾ ਘਰ ਮਿਲਿਆ ਤੇ ਮੈਂ ਕੀ ਕਰੂੰਗੀ? ਮੈਂ ਤਾਂ ਬੜੀ ਆਸ ਲੈ ਕੇ ਆਈ ਸੀਗੀ ਵੀ ਚੱਲ ਮੈਨੂੰ ਕੋਈ ਨਾ ਕੋਈ ਸਲਾਹ ਤਾਂ ਦਊਗਾ ਨਾ। ਭਾਬੀ, ਮੈਨੂੰ ਪਤਾ ਲੱਗਾ ਸੀ ਵੀਰ ਆਇਆ ਵਾ।
ਵੀਰ ਆਇਆ ਵਾ? ਤੁਹਾਨੂੰ ਕਿੱਥੋਂ ਪਤਾ ਲੱਗਾ ਵਾ?
ਲੈ ਦੱਸ, ਮੈਨੂੰ ਪੱਕੀ ਖਬਰ ਮਿਲੀ ਆ ਵੀ ਮੇਰਾ ਭਰਾ ਆਇਆ ਵਾ। ਹੈਂ, ਮੈਂ ਤਾਂ ਭੱਜੀ ਆਈ ਆ ਮਿਲਣ ਵਾਸਤੇ ਉਹਨੂੰ, ਤੇ ਕਿੱਥੇ ਗਿਆ ਵਾ? ਮੈਨੂੰ ਲੱਭਣ ਨੀ ਡਿਆ ਕਿਤੇ।
ਹਾਏ ਹਾਏ, ਏਡੀ ਪੱਕੀ ਖਬਰ ਵਾਲਾ ਕਿਹੜਾ ਵਾ ਜਿਹਨੇ ਤੁਹਾਨੂੰ ਏਡੀ ਛੇਤੀ ਖਬਰ ਪਹੁੰਚਾਤੀ?
ਲੈ ਦੱਸ, ਪੇਕਿਆਂ ਦੀਆਂ ਖਬਰਾਂ ਤੇ ਝੱਟ ਮਿਲ ਜਾਂਦੀਆਂ ਵਾ। ਹੈਂ, ਤੇ ਤੁਸੀਂ ਨਹੀਂ ਨਾ ਫੋਨ ਫਾਨ ਕਰਕੇ ਕੁਛ ਵੀ ਮੈਨੂੰ ਦੱਸਦੇ। ਮੈਂ ਉਦਣ ਵੀ ਆਈ ਸੀ, ਉਦਣ ਵੀ ਤੁਹਾਨੂੰ ਕਹਿ ਕੇ ਗਈ ਵੀ ਮੈਨੂੰ ਵੀਰ ਦਾ ਨੰਬਰ ਦਿਓ, ਤੁਸੀਂ ਨੰਬਰ ਵੀ ਨਹੀਂ ਦਿੱਤਾ ਤੇ ਮੁੜ ਕੇ ਫੋਨ ਕਰਕੇ ਮੈਨੂੰ ਕੁਛ ਦੱਸਿਆ ਵੀ ਨਹੀਂ।
ਦੱਸਣਾ ਮੈਂ ਕੀ ਸੀ ਭੈਣ ਜੀ, ਉੱਥੇ ਦੇ ਕੰਮਾਂ ਕਾਰਾਂ ਦਾ ਤੁਹਾਨੂੰ ਪਤਾ ਹੀ ਆ। ਪਿਓ ਤੇ ਕਿਤੇ ਸਿਰ ਨਹੀਂ ਹਿਲਾਉਣ ਦਿੰਦੇ ਤੇ ਫੋਨ ਕਰਨ ਦਾ ਤੇ ਜਾਂ ਚੁੱਕਣ ਦਾ ਉਹਨਾਂ ਕੋਲ ਟਾਈਮ ਕਿੱਥੇ ਹੁੰਦਾ ਵਾ।
ਚੱਲ ਕੋਈ ਨਹੀਂ, ਛੱਡੋ ਗੱਲਾਂ ਤੇ ਮੈਨੂੰ ਇਹ ਦੱਸੋ ਮੇਰਾ ਭਰਾ ਹੈ ਕਿੱਥੇ ਆ?
ਕੋਈ ਗੱਲ ਨਹੀਂ, ਮੈਂ ਮਾਰਦੀ ਹਾਂ ਆਵਾਜ਼, ਮਿਲਾਉਂਦੀ ਹਾਂ ਤੁਹਾਨੂੰ।
ਚਲੋ ਠੀਕ ਆ।
ਪਾਣੀ ਤੇ ਪੀਓ।
ਪਤਾ ਨਹੀਂ ਕਿੱਥੇ ਆ, ਭਾਬੀ ਵੀ ਨੀ ਕੁਛ ਦੱਸਣ ਡਈ।
ਮੈਨੂੰ ਲੱਗਦਾ ਵਾ ਵੀ ਜੀਵਨ ਭੈਣ ਆਈ ਆ, ਆਵਾਜ਼ ਤੇ ਉਹਦੀ ਲੱਗਣ ਡਈ ਆ। ਵੇਖਾਂ ਉੱਠ ਕੇ।
ਪਤਾ ਨਹੀਂ ਕਿੱਥੇ ਆ, ਘਰ ਤੇ ਲੱਭਦਾ ਨਹੀਂ।
ਲੈ ਮੇਰੀ ਭੈਣ ਆਈ ਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਜੇ?
ਹੋਰ ਬਸ ਵਧੀਆ ਜੀਵਨ, ਤੂੰ ਸੁਣਾ
ਮੈਂ ਠੀਕ ਵਾਂ। ਜਦੋਂ ਪਰਿਵਾਰ ਵੀ ਠੀਕ ਆ।
ਪਰਿਵਾਰ ਦਾ?
ਤੇ ਜਦੋਂ ਮੈਨੂੰ ਪਤਾ ਲੱਗਾ ਨਾ ਮੇਰਾ ਵੀਰ ਆਇਆ ਵਾ, ਮੈਂ ਤਾਂ ਭੱਜੀ ਆ ਗਈ ਆ।
ਅੱਛਾ, ਉਹ ਮੈਨੂੰ ਤਾਂ ਆਏ ਨੂੰ 2-3 ਦਿਨ ਹੋ ਗਏ ਆ।
ਅੱਛਾ।
ਉਹ ਨਾ ਤੁਹਾਡਾ ਨੰਬਰ ਮੇਰੇ ਕੋਲ ਹੋ ਗਿਆ ਸੀ ਡਿਲੀਟ, ਤੇ ਮੈਂ ਰਮਨ ਕੋਲ ਮੰਗਦਾ ਰਿਹਾ ਵਾਂ ਵੀ ਮੈਨੂੰ ਭੈਣ ਦਾ ਦੇ ਨੰਬਰ, ਤੇ ਇਹ ਮੈਨੂੰ ਕਹਿੰਦੀ ਕੋਈ ਨਹੀਂ ਮੈਂ ਭੇਜ ਦੂੰਗੀ, ਤੇ ਮੁੜ ਕੇ ਇਹਨੇ ਦੱਸਿਆ ਹੀ ਕੋਈ ਨਹੀਂ ਮੈਨੂੰ।
ਅੱਛਾ। ਅੱਛਾ ਅੱਛਾ। ਵੀਰ ਮੈਂ ਵੀ ਬਥੇਰੇ ਤਰਲੇ ਲਏ, ਮੈਂ ਤੇ ਬੜੀ ਵਾਰੀ ਆਈ ਆ ਤੇ ਮੈਂ ਤੇ ਕਿੰਨੀ ਵਾਰੀ ਕਿਹਾ ਮੈਨੂੰ ਵੀਰ ਦਾ ਨੰਬਰ ਦੇ ਦੇ ਜਾਂ ਮੇਰੀ ਗੱਲ ਹੀ ਕਰਵਾ ਦੇ, ਤੇ ਮੇਰੀ ਕਿਸੇ ਨੇ ਗੱਲ ਨਹੀਂ ਕਰਵਾਈ।
ਅੱਛਾ। ਅੱਛਾ।
ਹੁਣ ਧੀਆਂ ਨੂੰ ਤੇ ਪੇਕਿਆਂ ਤੇ ਆਸਾਂ ਹੁੰਦੀਆਂ ਵਾ ਨਾ, ਤੇ ਮੈਂ ਤੇ ਤਰਲੇ ਲੈਂਦੀ ਵੀ ਕਿਸੇ ਤਰ੍ਹਾਂ ਮੇਰੇ ਵੀਰ ਦਾ ਨੰਬਰ ਮਿਲੇ ਤੇ ਮੈਂ ਜਾ ਕੇ ਮਿਲਾਂ, ਜਾ ਕੇ ਤਾਂ ਗੱਲਬਾਤ ਕਰਾਂ ਵੀ ਕਦੋਂ ਆਉਣਾ ਕਦੋਂ ਨਹੀਂ।
ਆਹੋ ਬਿਲਕੁਲ।
ਤੇ ਹੁਣ ਤੀਜੇ ਥਾਂ ਮੈਨੂੰ ਪਤਾ ਲੱਗਾ ਤੇਰਾ ਭਰਾ ਆਇਆ ਵਾ, ਤੇ ਮੈਂ ਤੇ ਉਸੇ ਵੇਲੇ ਆ ਗਈ ਆ ਵੀ ਚੱਲ ਜਾ ਕੇ ਆਪਣੇ ਭਰਾ ਨੂੰ ਮਿਲ ਕੇ ਤੇ ਆਵਾਂ।
ਅੱਛਾ ਅੱਛਾ ਅੱਛਾ। ਚੱਲ ਵਧੀਆ ਕੀਤਾ। ਚਾਹ ਪਾਣੀ ਪੀਤਾ ਕਿ ਨਹੀਂ ਅਜੇ?
ਕੋਈ ਗੱਲ ਨੀ, ਪਾਣੀ ਪੀ ਲਿਆ ਵਾ।
ਮੈਨੂੰ ਤਾਂ ਮੈਂ ਤਾਂ ਆਵਾਜ਼ ਸੁਣੀ, ਮੈਨੂੰ ਤਾਂ ਪਤਾ ਹੀ ਨਹੀਂ ਤੂੰ ਆਈ ਆ।
ਤੇ ਮੈਂ ਉਦੋਂ ਦੀ ਲੱਭਣ ਡਈ ਆ, ਅੰਦਰ ਬਾਹਰ ਵੇਖਣ ਡਈ ਆ ਵੀ ਜੇ ਆਇਆ ਵਾ ਤੇ ਮੈਨੂੰ ਦਿਖਣ ਕਿਉਂ ਨਹੀਂ ਡਿਆ।
ਅੱਛਾ ਅੱਛਾ। ਹੋਰ ਭਾਜੀ ਹੁਣਾਂ ਦਾ ਕੀ ਹਾਲ ਆ?
ਠੀਕ ਠਾਕ ਉਹ ਵੀ।
ਸਨੀ ਦਾ ਕੀ ਹਾਲ ਵਾ?
ਸਨੀ ਦਾ ਤੇ ਇਦਾਂ ਹੀ ਆ, ਸਨੀ ਤੇ ਬਸ ਜਿੱਦ ਕਰਕੇ ਬੈਠਾ ਮੈਂ ਬਾਹਰ ਜਾਣਾ ਵਾ।
ਤੇ ਕੋਈ ਨਹੀਂ ਭੈਣ ਜੀ, ਉਹ ਕਹਿਣ ਡਿਆ ਤੈਨੂੰ ਭੇਜ ਦੇ।
ਬੜੀ ਜਿੱਦ ਕੀਤੀ ਆ ਵੀਰ, ਤੇ ਮੈਨੂੰ ਤੇ ਕੋਈ ਆਸਰਾ ਹੀ ਨਹੀਂ ਲੱਭਦਾ ਵੀ ਮੈਂ ਕਿਸੇ ਨਾਲ ਗੱਲ ਕਰਾਂ, ਮੈਨੂੰ ਕੋਈ ਚੰਗੀ ਸਲਾਹ ਦੇਵੇ।
ਅੱਛਾ। ਅੱਛਾ। ਵੇਖ ਭੈਣਾ, ਮੇਰੀ ਤਾਂ ਉਮਰ ਸਾਰੀ ਹੁਣ ਬਾਹਰ ਹੀ ਨਿਕਲ ਗਈ ਆ। ਕੋਈ ਗੱਲ ਨਹੀਂ, ਜੇ ਜਿੱਦ ਕਰਨ ਡਿਆ ਤੇ ਉਹਨੂੰ ਭੇਜ ਦਿੰਦੇ ਆ ਬਾਹਰ।
ਚੱਲ ਹਾਂ ਤੇ ਹੌਸਲਾ ਹੋਇਆ ਨਾ ਵੀ ਤੁਸੀਂ ਕਿਹਾ ਵਾ ਭੇਜ ਦੇ, ਕੋਈ ਗੱਲ ਨਹੀਂ। ਨਹੀਂ ਤੇ ਸਾਰੇ ਇਹੋ ਗੱਲ ਕਹਿੰਦੇ ਸੀ ਵੀ ਤੁਸੀਂ ਤੇ ਗਰੀਬ ਜੇ, ਤੁਹਾਡੇ ਕੋਲ ਇੰਨਾ ਪੈਸਾ ਕਿੱਥੋਂ ਆਉਣਾ।
ਉਹ ਕੋਈ ਗੱਲ ਨਹੀਂ ਭੈਣ, ਥੋੜੇ ਬਹੁਤੇ ਤੁਸੀਂ ਕਰੋ, ਬਾਕੀ ਮੈਂ ਕਰ ਦਿੰਦਾ ਜਿੰਨੇ ਦੀ ਲੋੜ ਆ।
ਲੈ ਵੀਰ ਵੇਖ ਲਾ, ਭਰਾ ਹੀ ਹੌਸਲਾ ਦਿੰਦੇ ਆ ਨਾ।
ਇਹ ਆਹੋ, ਇਹ ਤਾਂ ਹੈ ਹੀ ਆ।
ਚੱਲ ਕੋਈ ਨਹੀਂ, ਮੈਂ ਤਾਂ ਬਸ ਸਲਾਹ ਲੈਣ ਆਈ ਆ ਤੇਰੀ ਵੀ ਮੈਨੂੰ ਸਲਾਹ ਚੰਗੀ ਲੱਗੀ ਦੇ।
ਤੇ ਤੁਸੀਂ ਸਨੀ ਨੂੰ ਨਾਲ ਲੈ ਆਉਣਾ ਸੀ ਨਾ।
ਉਹਨੇ ਮੈਨੂੰ ਘੱਲਿਆ ਵਾ, ਕਹਿੰਦਾ ਮੰਮੀ ਜਾ ਨਾਲੇ ਮਾਮੇ ਨੂੰ ਮਿਲ ਕੇ ਆ ਤੇ ਮੈਂ ਬਾਅਦ ਚ ਜਾਊਂਗਾ, ਤੇ ਜਾ ਕੇ ਤੇ ਚੱਜ ਨਾਲ ਗੱਲ ਕਰਕੇ ਆਵੀਂ ਵੀ ਸਾਰੇ ਉਹ ਵੀ ਬਾਹਰ ਰਹਿੰਦੇ, ਉਹਨਾਂ ਨੂੰ ਪਤਾ ਵਾ ਵੀ ਬਾਹਰ ਕਿਹੜਾ ਮਾੜਾ ਵਾ।
ਅੱਛਾ ਅੱਛਾ ਅੱਛਾ। ਕੋਈ ਗੱਲ ਨਹੀਂ ਆ।
ਜਾਊਂਗਾ ਤਾਂ ਕਹਿੰਦਾ ਮੈਂ ਕਮਾਈ ਕਰੂੰਗਾ ਉੱਥੇ ਤੇ ਘਰ ਘੁਰ ਬਣਾਵਾਂਗੇ ਆਪਣਾ, ਤੇ ਇਸੇ ਕਰਕੇ ਵੀਰ ਆਈ ਅੱਜ ਮੈਂ।
ਆਹੋ ਇਹ ਤਾਂ ਹੈ ਹੀ। ਕੋਈ ਗੱਲ ਨਹੀਂ ਭੈਣ, ਤੂੰ ਫਿਕਰ ਨਾ ਕਰ, ਮੈਂ ਪੈਸਿਆਂ ਦੀ ਮਦਦ ਕਰੂੰਗਾ। ਤੇ ਏਜੰਟ ਲਾਏ ਕਾਗਜ਼ ਕੂਗਜ਼ ਲਾਏ ਕਿਤੇ?
ਨਹੀਂ, ਉਹਨੇ ਪਤਾ ਕੀਤਾ ਏਜੰਟ ਦਾ, ਉਹ ਆਂਦਾ ਸੀ ਵੀ ਮੈਂ ਅੱਧਾ ਕਿੱਲਾ ਲਿਖ ਲੂੰਗਾ ਤੇ ਜਦੋਂ ਵੀਜ਼ਾ ਲੱਗ ਜੂਗਾ ਤੇ ਫੇਰ ਬਾਅਦ ਜੇ ਪੈਸੇ ਦੇ ਸਕਦੇ ਦੇ ਦਿਓ, ਨਹੀਂ ਤੇ ਫਿਰ ਅੱਧਾ ਕਿੱਲਾ ਜਿਹੜਾ ਉਹ ਮੈਂ ਰੱਖ ਲੈਣਾ ਜੀ।
ਅੱਛਾ। ਅੱਛਾ। ਉਹ ਕੋਈ ਗੱਲ ਨਹੀਂ, ਇਹ ਕੰਮ ਕਰਨ ਨੂੰ ਅਸੀਂ ਕਰਨਾ ਵਾ, ਅਸੀਂ ਉਹਨੂੰ ਪੈਸੇ ਦੇ ਦਿੰਦੇ ਹਾਂ।
ਹਾਂਜੀ। ਚੱਲ ਵੀਰ ਵੇਖ ਲਓ ਆਪਣੇ ਘਰ ਸਲਾਹ ਕਰਕੇ, ਐਵੇਂ ਨਾ ਲੜਾਈ ਪਾ ਲਈ ਆਪਣੇ ਘਰ ਵਿੱਚ।
ਨਹੀਂ ਜੀਵਨ, ਲੜਾਈ ਕਾਹਦੀ ਪਾਊਗੀ? ਪੈਸੇ ਤੇ ਦੇਣੇ ਮੈਂ, ਕਮਾਈ ਤੇ ਮੈਂ ਕਰਦਾ ਨਾ ਕਿ ਇਹ ਕਰਦੀ ਰਹੀ ਆ। ਘਬਰਾ ਨਾ ਤੂੰ, ਮੈਂ ਤੇਰੇ ਨਾਲ ਵਾਂ।
ਪਰ ਫਿਰ ਵੀ ਵੀਰ ਡਰ ਹੀ ਲੱਗਦਾ ਵਾ ਕਿ ਤੁਹਾਡੇ ਘਰ ਵਿੱਚ ਕੋਈ ਪਾੜ ਨਾ ਪੈ ਜੇ।
ਉਹ ਨਹੀਂ ਨਹੀਂ। ਨਹੀਂ ਨਹੀਂ ਪੈਂਦਾ, ਤੂੰ ਬੇਫਿਕਰੀ ਹੋ ਕੇ ਨਾ ਤੇ ਮੁੰਡੇ ਦੇ ਕਾਗਜ਼ ਲਾ ਦੇ।
ਚੱਲ ਠੀਕ ਆ ਵੀਰ, ਇੰਨਾ ਹੌਸਲਾ ਹੀ ਬੜਾ ਵਾ ਜਿਹੜੀ ਇੰਨੀ ਵੱਡੀ ਗੱਲ ਤੂੰ ਮੈਨੂੰ ਕਹਿ ਤੀ ਆ।
ਨਹੀਂ ਕੋਈ ਗੱਲ ਹੀ ਨਹੀਂ। ਤੇ ਰਮਨ, ਓਏ ਭੈਣ ਵਾਸਤੇ ਚਾਹ ਬਣਾਉਣੀ ਸੀ।
ਬਣਾਉਂਦੀ ਆ, ਕੋਈ ਗੱਲ ਨਹੀਂ, ਆ ਗਈ ਜੇ। ਵੇਖ ਲਾ, ਮੈਂ ਦੱਸਿਆ ਨੀਗਾ, ਪਤਾ ਨਹੀਂ ਕਿੱਥੋਂ ਕੰਨ ਦੇ ਵਿੱਚ ਆਵਾਜ਼ ਪੈ ਗਈ ਆ, ਅੰਦਰੋਂ ਭੱਜਾ ਹੀ ਆਇਆ ਵਾ। ਇਹ ਭੈਣ ਕੋਈ ਗੱਲ ਨਹੀਂ, ਜਿੰਨੇ ਪੈਸੇ ਚਾਹੀਦੇ ਆ ਮੈਂ ਲਾਉਂਗਾ, ਆਪਣੇ ਨਿਆਣਿਆਂ ਦਾ ਨਾ ਸੋਚੀ, ਇਹਦਾ ਹੀ ਸੋਚੀ ਜਾ ਸਾਰੀ ਉਮਰ। ਤਾਂ ਹੀ ਤੈਨੂੰ ਮੈਂ ਨੰਬਰ ਨਹੀਂ ਹਾਂ ਦਿੰਦੀ, ਮੈਨੂੰ ਪਤਾ ਸੀ ਵੀ ਫੋਨ ਕਰ ਕਰਕੇ ਤੇ ਇਹਨੇ ਖਾ ਹੀ ਲੈਣਾ ਵਾ, ਵੀ ਇੰਨੇ ਪੈਸੇ ਪਾ ਦੇ ਮੈਨੂੰ, ਇੰਨੇ ਪੈਸੇ ਪਾ ਦੇ। ਫੇਰ ਉਹਦਾ ਘਰ ਵੱਲ ਥੋੜਾ ਧਿਆਨ ਰਹਿਣਾ ਸੀ, ਭੈਣ ਵੱਲ ਹੀ ਰਹਿਣਾ ਸੀ।
ਚੱਲ ਚਾਹ ਪੀ ਲਈਏ ਹੁਣ। ਤੇ ਵੀਰ, ਹੁਣ ਮੈਂ ਜਾਵਾਂ ਹੈਂ।
ਭੈਣ ਬਹਿ ਜਾ, ਪ੍ਰਸ਼ਾਦ ਨਹੀਂ ਛਕਣਾ ਫਿਰ ਤੂੰ?
ਨਹੀਂ ਨਹੀਂ, ਉਹ ਫਿਰ ਘਰ ਉਡੀਕਦੇ ਨੇ, ਜਾ ਕੇ ਰੋਟੀ ਬਣਾਉਣੀ ਉਹਨਾਂ ਦੀ ਵੀ।
ਹਾਂ,
ਤੇ ਜਾਂਦੀ ਆ ਹੁਣ ਫਿਰ ਮੈਂ।
ਚਲੋ ਠੀਕ ਆ। ਬਾਕੀ ਨਾ ਤੂੰ ਫਿਕਰ ਨਾ ਕਰੀਂ ਤੇ ਸਨੀ ਨੂੰ ਤੁਸੀਂ ਕਹੋ ਵੀ ਕਰ ਤਿਆਰੀ।
ਚੱਲ ਠੀਕ ਆ, ਇੰਨਾ ਕੁ ਹੌਸਲਾ ਮੈਨੂੰ ਮਿਲ ਗਿਆ ਵਾ ਨਾ, ਤੇ ਮੈਂ ਦੱਸੂ ਜਾ ਕੇ, ਉਹਨੇ ਬੜਾ ਖੁਸ਼ ਹੋਣਾ ਵਾ।
ਠੀਕ ਆ ਨੀ? ਹਾਂ ਭੈਣ, ਪੈਸੇ ਖੁਣੋਂ ਕਿਸੇ ਗੱਲੋਂ ਨਹੀਂ ਰਹਿਣ ਦਿੰਦਾ ਮੈਂ।
ਚਲੋ ਠੀਕ ਆ ਵੀਰ ਫਿਰ, ਹੈਂ, ਚੰਗਾ ਫਿਰ ਮੈਂ ਚੱਲਦੀ ਆ।
ਹੈਂ? ਹਾਂ, ਚੰਗਾ ਫਿਰ, ਸਤਿ ਸ਼੍ਰੀ ਅਕਾਲ।
ਚੰਗਾ, ਸਤਿ ਸ਼੍ਰੀ ਅਕਾਲ।
ਰਮਨ, ਤੂੰ ਤੇ ਭੈਣ ਨਾਲ ਚੰਗੀ ਤਰ੍ਹਾਂ ਬੋਲੀ ਨਹੀਂ।
ਮੈਂ ਬੋਲਣਾ ਕੀ ਸੀ ਭੈਣ ਨਾਲ? ਭੈਣ ਤੇ ਵੇਖਿਆ ਵੀ ਭਰਾ ਘਰ ਆਇਆ ਵਾ, ਭੱਜੀ ਆਈ ਆ। ਜਿਉਂ ਵਿਆਹੀ ਆ ਨਾ, ਇਹਨੇ ਕੋਈ ਸਵਾਦ ਦਾ ਕੰਮ ਨਾ ਕੀਤਾ। ਜਦੋਂ ਆਉਣਾ ਹੁੰਦਾ ਨਾ, ਕੋਈ ਮੰਗ ਹੀ ਲੈ ਕੇ ਆਉਣਾ ਹੁੰਦਾ, ਮੈਨੂੰ ਆਹ ਦੇ ਦਿਓ, ਮੈਨੂੰ ਆਹ ਦੇ ਦਿਓ। ਨਹੀਂ ਤੁਸੀਂ ਜ਼ਿੰਮੇਵਾਰੀ ਚੁੱਕ ਲਈ ਆ ਵੀ ਕੋਈ ਗੱਲ ਨਹੀਂ ਭੈਣ, ਫਿਕਰ ਨਾ ਕਰੀ, ਮੈਂ ਮੁੰਡੇ ਨੂੰ ਬਾਹਰ ਘੱਲੂੰਗਾ। ਆਪਣੇ ਨੂੰ ਘੱਲਣਾ ਕਿ ਉਹਦੇ ਨੂੰ ਘੱਲਣਾ ਵਾ?
ਉਹ ਮੇਰੀ ਗੱਲ ਸੁਣ ਰਮਨ, ਧੀਆਂ ਭੈਣਾਂ ਪੇਕਿਆਂ ਵੱਲ ਹੀ ਭੱਜਦੀਆਂ ਹੁੰਦੀਆਂ, ਹੋਰ ਉਹਨਾਂ ਕਿੱਥੇ ਜਾਣਾ?
ਪੈਲੀ ਲਾ ਦੋ ਉਹਦੇ ਨਾਂ ਫਿਰ, ਧੀਆਂ ਭੈਣਾਂ ਭੱਜਦੀਆਂ ਹੁੰਦੀਆਂ ਤੇ।
ਤੇ ਜੇ ਚਾਹੁੰਦੀ ਤਾਂ ਅੱਧ ਖੜ ਵੀ ਸਕਦੀ ਹੈ।
ਆ ਖੜ ਸਕਦੀ ਹੱਦ। ਤੇ ਮੇਰੀ ਗੱਲ ਸੁਣ, ਮਿਹਨਤ ਕਰਨ ਤੇ ਕਿਹੜਾ ਕੰਮ ਨਹੀਂ ਹੁੰਦਾ? ਜੇ ਨਹੀਂ ਕੋਲ ਪੈਸੇ ਹੈਗੇ, ਮੁੰਡਾ ਇੱਥੇ ਕਿਤੇ ਵੇਖ ਲੈ ਨੌਕਰੀ ਮਾੜੀ ਮੋਟੀ, ਜੇ ਨਹੀਂ ਕਿਸੇ ਨਿੱਕੇ ਦੇਸ਼ ਵਿੱਚ ਚਲ ਜੇ। ਫਾਹ ਲੈਣਾ ਵਾ ਵੀ ਵੱਡੇ ਦੇਸ਼ ਵਿੱਚ ਜਾਣਾ ਵਾ, ਕੋਲ ਕਿਤੇ ਕੌਡੀ ਨਹੀਂ ਗੀ ਹੈਗੀ।
ਉਹ ਸਭ ਕੁਛ ਹੈਗਾ, ਚੱਲ ਥੋੜੇ ਬਹੁਤੇ ਉਹ ਕਰਨਗੇ ਤੂੰ, ਬਾਕੀ ਅਸੀਂ ਦੇ ਦਾਂਗੇ ਉਹਨਾਂ ਨੂੰ।
ਆਹ ਥੋੜੇ ਬਹੁਤੇ ਨਾਲ ਕਿੱਥੋਂ ਕਰਨੇ ਆ? ਸਾਰੇ ਤੁਸੀਂ ਕਰਨੇ ਆ, ਆਪਣੇ ਘਰ ਵੱਲ ਨਾ ਵੇਖਿਓ।
ਮੈਂ ਤਾਂ ਉਹਨੂੰ ਹਾਂ ਕਰਤੀ ਆ।
ਮੈਨੂੰ ਨਾ ਬਹੁਤੀਆਂ ਗੱਲਾਂ ਦਾ ਨਹੀਂ ਪਤਾ, ਮੈਂ ਇੱਕੋ ਗੱਲ ਕਰਦੀ ਆ ਵੀ ਅੱਜ ਪੈਸੇ ਦੇ ਕੇ ਤੇ ਉਹਦੇ ਕੋਲ ਲੈਣੇ ਕਿੱਥੋਂ ਆ? ਉਹਨੂੰ ਹਾਂ ਬਿਲਕੁਲ ਨਹੀਂ ਕਰਨੀ।
ਮੇਰੀ ਗੱਲ ਸੁਣ, ਉਹ ਕਮਾਈ ਨਹੀਂ ਕਰਦੇ?
ਕਾਹਦੀ ਕਮਾਈ ਕਰਦੇ ਆ? ਕਿੱਲਾ ਤੇ ਇੱਕ ਵਾ ਪੈਲੀ ਦਾ। ਜੇ ਉਦੋਂ ਦੇ ਪੈਸੇ ਨਹੀਂ ਜੋੜੇ ਗਏ ਤਾਂ ਸਾਡੇ ਕਿੱਥੋਂ ਮੋੜਨੇ ਉਹਨਾਂ ਨੇ?
ਰਮਨ, ਲੋਕਾਂ ਦਾ ਤਾਂ ਕਿੱਲੇ 'ਚ ਰੋਟੀ ਪਾਣੀ ਨਹੀਂ ਪੂਰਾ ਹੋਣ ਡਿਆ ਤੇ ਉਹਨਾਂ ਵਿਚਾਰਿਆਂ ਨੇ ਜੋੜਨੇ ਕਿੱਥੋਂ ਸੀ?
ਤੇ ਫੇਰ ਅਸੀਂ ਹੁਣ ਉਹਨਾਂ ਦਾ ਸਾਰੀ ਜ਼ਿੰਮੇਵਾਰੀ ਚੁੱਕ ਲਈਏ ਵੀ ਮੁੰਡਾ ਅਸੀਂ ਤੇਰਾ ਬਾਹਰ ਕੱਢ ਦਿੰਦੇ ਆ।
ਉਹ ਚੱਲ ਥੋੜੇ ਬਹੁਤੇ ਦੇ ਦਾਂਗੇ, ਏਡੀ ਵੀ ਕਿਹੜੀ ਗੱਲ ਵਾ।
ਦੇ ਦਾਂਗੇ ਥੋੜੇ ਬਹੁਤੇ, ਸਾਡੇ ਕੋਲ ਹੈ ਨੀ ਗੇ ਪੈਸੇ। ਬਾਹਰ ਐਸੇ ਕੰਮ ਨੂੰ 10 ਸਾਲ ਹੋ ਗਏ ਗਿਆ ਨੂੰ, ਲੋਕਾਂ ਦਾ ਕੰਮ ਚੁੱਕਣ ਨੂੰ।
ਤੂੰ ਉਹਦੇ ਇੱਕੋ ਗੱਲ ਕਰੀ ਜਾਨੀ ਆ, ਦੇਣਾ ਹੀ ਕੁਛ ਨਹੀਂ ਉਹਨੂੰ। ਚੱਲ ਮੇਰੀ ਭੈਣ ਵਾ, ਜੇ ਆ ਗਈ ਆ ਹੁਣ ਆਸ ਰੱਖ ਕੇ ਤੇ ਦੇ ਦੇ ਦਿੰਦੇ ਆ ਉਹਨੂੰ।
ਭੈਣ ਵਾ ਤਾਂ ਸਭ ਕੁਛ ਉਹਨੂੰ ਦੇ ਦਿਓ। ਜੇ ਇੰਨਾ ਹੀ ਦੁੱਖ ਆਉਣ ਡਿਆ ਨਾ, ਸਭ ਕੁਝ ਭੈਣ ਨੂੰ ਦੇ ਦਿਓ, ਆਪਣੇ ਨਿਆਣੇ ਘਰੋਂ ਕੱਢ ਦਿਓ ਫਿਰ।
ਜਦੋਂ ਸਾਡੇ ਨਿਆਣੇ ਜਾਣਗੇ ਨਾ ਤਾਂ ਉਦੋਂ ਉਹ ਵੀ ਵਿਚਾਰੀ ਮਦਦ ਕਰ ਦੂਗੀ, ਪਰ ਹੁਣ ਤੇ ਉਹਦੀ ਮਦਦ ਕਰੀਏ ਅਸੀਂ।
ਆਹੋ, ਸਾਡੀ ਮਦਦ ਉਹਨੇ ਬਹੁਤ ਕਰਨੀ ਆ। ਆਪਣੇ ਨਿਆਣੇ ਵਾਸਤੇ ਨਿਕਲ ਨਹੀਂ ਡੇ ਤੇ ਤੁਹਾਡੇ ਨਿਆਣੇ ਦੀ ਕਰ ਦੂ ਮਦਦ ਉਹ।
ਉਹ ਚੱਲ ਕਰੂਗੀ, ਪਹਿਲਾਂ ਹੁਣ ਮੁੰਡਾ ਤੇ ਬਾਹਰ ਜਾ ਲਾਂਦੇ।
ਬਸ ਮੈਂ ਇੱਕੋ ਗੱਲ ਦੱਸਤੀ ਜੇ, ਘਰੋਂ ਪੈਸਾ ਨਹੀਂ ਕੋਈ ਮਿਲਣਾ, ਸਿੱਧੀ ਜਿਹੜੀ ਗੱਲ ਵਾ।
ਉਹ ਜਾ ਗਾ, ਤੂੰ ਤੇ ਸਿਰ ਖਪਾਈ ਆ ਮੇਰੀ।
ਉਹੋ ਜੀ ਉਹ ਆ, ਮੂੰਹ ਚੁੱਕਿਆ ਤੇ ਆ ਗਈ ਆ। ਪਤਾ ਨਹੀਂ ਕਿੱਥੋਂ ਕਲੈਣੀ ਜਿਹਨੂੰ ਪਤਾ ਲੱਗ ਗਿਆ ਵੀ ਆ ਗਿਆ ਵਾ, ਉਸੇ ਵੇਲੇ ਭੱਜੀ ਆਈ ਆ। ਇਸੇ ਡਰ ਦਾ ਕਰਕੇ ਤੇ ਮੈਂ ਨੰਬਰ ਨਹੀਂ ਦਿੱਤਾ ਤੇ ਨਾ ਉਦਣ ਇਹਦੀ ਗੱਲ ਹੀ ਕਰਾਈ ਸੀ। ਇਹਨੇ ਸਵਾਦ ਦਾ ਕੰਮ ਤਾਂ ਕੋਈ ਕਰਨਾ ਨਹੀਂਗਾ, ਮੰਗ ਹੀ ਰੱਖਣੀ ਆ। ਤੇ ਵੇਖ ਲਾ, ਮੇਰੇ ਮਗਰੋਂ ਸਾਰੀਆਂ ਪੱਕੀਆਂ ਪਕਾ ਲਈਆਂ ਵਾ। ਪੈਸੇ ਚਾਹੀਦੇ ਆ, ਮੁੰਡਾ ਬਾਹਰ ਘੱਲਣਾ ਵਾ, ਉਹੋ ਜਿਹੇ ਇਹ ਆ।